ਦੀ ਟੀਮ ਦੇ ਹਿੱਸੇ ਹੈ। ਸੜਕ ਵਾਲੇ ਪਾਸੇ ਟੀਮ ਹਾਕਮ ਵਾਲੇ ਪਿੰਡ ਦੀ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਇਸ ਵੇਲੇ ਮੇਰੇ ਮਿੱਤਰੋ ਆਓ ਸਾਹਮਣੇ ਟੱਕਰ ਸਿਰੇ ਦੀ ਹੈ, ਇੱਕ ਜੰਗ ਛਿੜੀ ਹੋਈ ਹੈ। ਜੱਗੂ ਕਹਿੰਦੇ ਮੇਰੇ ਮਿੱਤਰੋ ਰਾਹ ਬੰਦ ਕਰ ਦਿੱਤਾ ਜੱਗੂ ਨੇ ਸੱਤੂ ਦੇ ਰਾਹ ਜੱਫਾ ਕਹਿੰਦੇ ਬੱਲੇ ਬੱਲੇ ਕਰਵਾ ਗਏ ਕਰਤਾ ਕਹਿਰ ਚੋਬਰਾਂ ਦੇ ਫੌਜ ਕਦੇ ਨਹੀਂ ਪਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂੜ ਕਾਲਜੇ ਪਾਉਂਦੀ।
ਔਰ ਚੌੜੇ ਵਾਲੇ ਪਾਸੇ ਬੋਹਾ ਵਾਲੇ ਪਾਸੇ ਟੀਮ ਚੱਕ ਲਈ ਸ਼ੇਰ ਦੀ ਮੇਰੇ ਮਿੱਤਰੋ ਥੋੜੇ ਸੱਟ ਲੱਗੀ ਹੈ।
ਪਹਿਲੀ ਕਬੱਡੀ ਤੇ ਜੱਫਾ ਲੱਗਿਆ। ਜੱਗੂ ਨੂੰ ਪਿਆਰ ਕਰਦੇ ਹੋ ਤਾਂ ਇੱਕ ਲਲਕਾਰਾ ਤੇ ਤਾੜੀ ਮਾਰ ਕੇ ਦੱਸਿਓ। ਥੋੜੀ ਸੱਟ ਲੱਗੀ ਹੈ, ਵਾਹਿਗੁਰੂ ਅੱਗੇ ਅਰਦਾਸ ਕਰੀਏ ਵੀ ਜਿੰਨੇ ਵੀ ਖਿਡਾਰੀ ਖੇਡਣਾ ਸਾਰੇ ਹੱਸਦੇ ਖੇਡਦੇ ਆਉਣ, ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ, ਕਿਸੇ ਵੀ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਦਸ਼ਮੇਸ਼ ਪਿਤਾ ਜੀ, ਇਹਨਾਂ ਬੱਚਿਆਂ ਤੇ ਮਿਹਰ ਭਰੇ ਹੱਥ ਰੱਖਿਓ। ਸੱਟਾਂ ਫੇਟਾਂ ਲੱਗ ਜਾਂਦੀਆਂ, ਕਬੱਡੀ ਖੇਡ ਹੀ ਐਸੀ ਹਾਰਡ ਹੈ।
ਇਧਰ ਜੌੜੇ ਭਰਾ ਦੇ ਵੱਲੋਂ ਗਿੰਦੀ ਜੌੜਾ ਐਲਾਨ ਕਰਵਾਉਂਦਾ ਵੀ ਜੀਤੇ ਦਾ ਹਰ ਇੱਕ ਜੱਫਾ ਗਿੰਦੀ ਜੌੜੇ ਵੱਲੋਂ ਪੰਜ ਸੌ ਦਾ ਹੋਊ। ਥਾਂ ਥਾਂ ਛਿੜਦੀਆਂ ਹੁਣ ਕਬੱਡੀ ਦੀਆਂ ਗੱਲਾਂ ਨੇ, ਖਾਧੀਆਂ ਜਿੰਨਾ ਖੁਰਾਕਾਂ ਚੋਬਰ ਮਾਰਦੇ ਮੱਲਾਂ ਨੇ, ਹਾਕਮ ਵਾਲੀਆ ਚਾੜਿਆ ਸਭ ਨੂੰ ਸਰੂਰ ਕਬੱਡੀ ਨੇ, ਕਈ ਘਰਾਂ ਦੀ ਕਰਤੀ ਗਰੀਬੀ ਦੂਰ ਕਬੱਡੀ ਨੇ। ਆਓ ਸਾਹਮਣੇ ਟੱਕਰ ਸਿਰੇ ਦੀ, ਬੱਲੇ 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 ਮੈਂਗੋ ਤੇ ਗੱਗੀ, ਗੱਗੀ ਤੇ ਮੈਂਗੋ, ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਹਾਕਮ ਵਾਲੇ ਦਾ ਮੇਲਾ ਚੱਲਦਾ ਹੈ, ਚਾਜਾ ਚੜਦਾ, ਚਾਜਾ ਚੜਦਾ ਹੈ। ਇਹਨੂੰ ਕਹਿੰਦੇ ਅੱਜ ਇਕੱਤੀ ਹਜ਼ਾਰ ਨਾਲ ਭਰਾਵਾਂ ਨੇ ਸਨਮਾਨ ਕੀਤਾ ਹੈ। ਜਿਹੜੇ ਵੀਰਾਂ ਨੇ ਅੱਜ ਇਕੱਤੀ ਹਜ਼ਾਰ ਨਾਲ ਸਨਮਾਨ ਕਹਿੰਦੇ, ਜਿਹੜੇ ਮੇਲੇ ਤੇ ਕਹੇਗਾ ਫੌਜੀਆ ਤੈਨੂੰ ਮੋਟਰਸਾਈਕਲ ਦੇ ਦਿਆਂਗੇ। ਇਹ ਬਣਦੀ ਹੈ ਗੱਲ ਮੇਰੇ ਵੀਰੋ। ਲਓ ਸੱਤੂ ਖੇਡ ਮੈਦਾਨ ਦੇ ਵਿੱਚ ਇਸ ਵਿੱਚ ਚੱਕ ਲਈ ਸ਼ੇਰ ਵਾਲਾ ਮੈਚ ਫਾਈਨਲ ਚੱਲਦਾ ਹੈ। ਇਹ ਹੈ ਨੌਜਵਾਨ ਮੈਂਗੋ, ਮੈਂਗੋ ਟਰਾਈ ਕਰਦਾ ਹੈ। ਇਕਤਾਲੀ ਹਜ਼ਾਰ ਫਸਟ, ਇਕੱਤੀ ਹਜ਼ਾਰ ਸੈਕਿੰਡ ਬੈਸਟ ਸਰਪ੍ਰਾਈਜ਼ ਸੀਕੇ ਟੈਟੂ ਮਾਨਸਾ ਤੇ ਗੁਰਦੀਪ ਚਿੜੀ ਜਵਾਹਰ ਕੇ ਵਾਲਾ ਕਹਿੰਦਾ ਆਪਾਂ ਬੈਟ ਰੇਡਰ ਦੇ ਹੱਥ ਨੂੰ ਟੈਟੂ ਵੀ ਛਾਪਣੇ ਆ।
ਇਧਰ ਕਹਿੰਦੇ ਸ਼ੇਖ ਦੌਲਤ ਵਾਲੇ ਕਾਕੇ ਦਾ ਚੰਗਾ ਹੈ ਗੱਭਰੂ ਮੇਰੇ ਮਿੱਤਰੋ, ਇਸ ਵੇਲੇ ਡੋਗਰ ਨੂੰ ਉਸਤਾਦ ਬਣਦਾ ਹੈ। ਆਓ ਸਾਹਮਣੇ ਚੜ ਚੜ ਕੇ ਰੇਡਾਂ ਪੈ ਰਹੀਆਂ ਤੇ ਜੱਫੇ ਲੱਗਣਗੇ ਮੇਰੇ ਮਿੱਤਰੋ। ਖੇਡ ਦੇ ਮੈਦਾਨ ਵਿੱਚ ਥਾਪੀਆਂ ਵੱਜ ਰਹੀਆਂ, ਹਾਜੋ ਪਾਸੇ ਟੱਕਰ ਸਿਰੇ ਦੀ, ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਇਸ ਵੇਲੇ ਭਾਦਰੇ ਵਾਲਾ ਸੋਨੀ, ਆਹ ਕਿੱਥੇ ਰੁਕਦਾ, ਕਿੱਥੇ ਰੁਕਦਾ, ਆਉਂਦਾ ਬੁਕਦਾ ਸੋਨੀ ਭਾਦਰੇ ਵਾਲਾ ਰਮਾਲ ਘੁੰਮ ਕੇ ਮੇਰੇ ਮਿੱਤਰੋ। ਉਧਰ ਬੀਤ ਹੈ ਕਹਿੰਦੇ ਸਾਡਾ ਭਰਾ ਕਹਿੰਦੇ ਬਲਾਸਟਰ ਜੋੜੀ ਵਾਲਾ, ਬੀਤ ਦੀਆਂ ਯਾਰੀਆਂ ਜੱਗੂ ਨਾਲ ਹੈ ਔਰ ਜੱਗੂ ਦੀਆਂ ਯਾਰੀਆਂ ਕਹਿੰਦੇ ਸੋਨੀ ਨਾਲ ਹੈ। ਸੋਨੀ ਸਾਡੇ ਡੋਗਰ ਦਾ ਚੇਲਾ ਹੈ ਔਰ ਬੀਤ ਬਲਾਸਟਰ ਜੋੜੀ ਵਾਲੇ ਵੱਲੋਂ ਡੋਗਰ ਦੇ ਬੂਟੇ ਨੂੰ ਵੱਡੇ ਮਾਨ ਪੈਂਦੇ ਹੋਏ ਆ। ਪਰ ਸਾਹਮਣੇ ਜਿਹੜੇ ਜਿਹੜੇ ਕਹਿੰਦੇ ਵੀ ਆਹ ਮੁੰਡਾ ਨਵੀਂ ਉਮਰ ਦਾ ਸਿਰਾ ਕਰਵਾਈ ਤੁਰਿਆ ਆਉਂਦਾ ਗੱਗੀ, ਇੱਕ ਵਾਰੀ ਗੱਡ ਕੇ ਤਾੜੀਆਂ ਮਾਰ ਦੋ। ਮੁੰਡਾ ਸਿਰੇ ਦੇ ਰੇਡਾਂ ਪਾ ਰਿਹਾ, ਚੋਟੀ ਦਾ ਕਹਿੰਦੇ ਰੇਡਰ ਮੇਰੇ ਮਿੱਤਰੋ ਅੱਜ ਦੀ ਤਰੀਕ ਦਾ। ਇਹਨੂੰ ਕੌਣ ਫੜੂ, ਇਹਨੂੰ ਕੌਣ ਰੱਖੂ ਮੇਰੇ ਮਿੱਤਰੋ? ਪਹਿਲਾ ਪ੍ਰਾਈਜ਼ ਇਕਤਾਲੀ, ਸੈਕਿੰਡ ਇਕੱਤੀ, ਦੁਨੀਆ ਆਨੰਦ ਮਾਰੀ ਹੈ। ਉਧਰ ਜਗਤਾਰ ਫੌਜੀ ਭਰਾ ਸਾਡਾ ਨਾਮ ਜਿਹੜਾ ਹੈ ਇਧਰਲੇ ਪਾਸੇ ਆਹ ਗਿੰਦੀ ਐਲਾਨ ਕਰਵਾਉਂਦਾ ਭਰਾ ਸਾਡਾ ਵੀ ਜੀਤਿਆ ਹਰ ਇੱਕ ਜੱਫਾ ਪੰਜ ਸੌ ਦਾ ਹੋਊ।
ਇਧਰ ਖਜ਼ਾਨਾ ਹੱਕ ਵਾਲਿਆ ਸੋਨੀ ਭਾਰਤ ਦੇ ਲਈ ਪੰਜ ਸੌ ਭੇਜਿਆ ਪਹਿਲੀ ਮੇਰੇ ਕੋਲ ਫੜ ਕੇ ਲੈ ਜਾਓ ਨਾਲ ਦੀ ਨਾਲ ਪੈਸੇ। ਉਸਾ ਪੈਸੇ ਮੈਥੋਂ ਨਾਲ ਦੀ ਨਾਲ ਪਲੇਅਰਾਂ ਦੇ ਫੜ ਲਓ। ਬਹੁਤ ਬਹੁਤ ਧੰਨਵਾਦ ਖਜ਼ਾਨ ਵੱਲੋਂ ਪੰਜ ਸੌ ਰੁਪਏ ਖਿਡਾਰੀਆਂ ਦੇ ਪੈਸੇ ਪਲੇਅਰਾਂ ਕੋਲੇ ਆਪਾਂ ਪੁੱਜਦੇ ਕਰ ਦਈਏ। ਇੱਕ ਪਾਸੇ ਗੱਗੀ, ਇੱਕ ਪਾਸੇ ਮੁੰਡਾ ਓਏ ਮੈਂਗੋ ਦਾ ਕੰਮ ਠੀਕ ਠਾਕ ਆ ਦੱਸੇ।
ਓਏ ਮੈਂਗੋ ਨੇ ਜੇ ਸਿਰਾ ਲਾਤਾ ਇੱਕ ਵਾਰੀ। ਮੈਂਗੋ ਮੈਂਗੋ ਹੋ ਗਈ ਬਾਈ। ਇਹ ਪਾਏ ਮੈਂ ਦੇ ਕੱਪੇ ਆਪ ਹੀ ਪੋਜੇ ਕਰਦੀ ਭਰਾ ਮੇਰਾ। ਅਸੀਂ ਪਲੇਅਰਾਂ ਦੀ ਪੈਸੇ ਨਹੀਂ ਫੜਦੇ ਭਰਾ ਮੇਰਾ, ਉਹ ਆਪਣੇ ਆਪ ਪੋਜੇ ਕਰਦਾ। ਪਹਿਲੀ ਆ ਗਏ ਨੂੰ ਪੋਜੇ ਕਰਦੇ ਬਾਜੀ ਦਾ। ਆਹ ਟੱਕਰ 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 ਹੱਲੇ ਦੇ ਦਰਮਿਆਨ। ਵਾਹ ਓਏ ਫੌਜੀਆ, ਵਾਹ ਓਏ ਫੌਜੀਆ, ਵਾਹ ਓਏ ਫੌਜੀਆ। ਫੌਜੀ ਦਾ ਹਰ ਇੱਕ ਰੇਡ ਕਹਿੰਦੇ ਕਾਜੂ ਵੱਲੋਂ ਗਿਆਰਾਂ ਸੌ ਦੀ ਹੈ। ਮੈਂ ਵੀ ਕਾਜੂ ਆਪ ਹੀ ਨੋਟ ਰੱਖੀ ਵੀ ਕਿੰਨੀਆਂ ਰੇਡਾਂ ਪਾਤੀਆਂ ਭਰਾ ਮੇਰਾ। ਗਰਾਊਂਡ ਕਲੀਅਰ ਰੱਖੋ ਜੀ। ਲਓ ਪੈਣੀ ਸੀ ਕਬੱਡੀ ਸੱਤੂ ਤੇ ਮੈਂਗੋ।
ਲਓ ਸੱਤੂ ਤੇ ਰੈਂਬੋ ਓਏ ਲੜਕਰਾ ਮਾਰ ਕੇ ਦੱਸੇ ਵੀ ਕੰਮ ਲੇਟ ਆ ਮੁੰਡਿਆਂ ਦਾ, ਹਾਕਮ ਵਾਲੀਆਂ ਦਾ।
ਆਹ ਜੱਟਾ ਤੂੰ ਤੇ ਸ਼ਰੇਆਮ।
ਧੱਕਾ ਕਰਦਾ ਹੈ ਜੱਟਾ ਸ਼ਰੇਆਮ, ਤੂੰ ਤਾਂ ਧੱਕਾ ਕਰਦਾ ਹੈ। ਵਾਹ ਓਏ ਨੌਜਵਾਨ ਭਾਈ, ਪਿੱਛੇ ਨੂੰ ਹੋ ਜਾਓ। ਰੇਡਰ ਆਪ ਵੀ ਕਹਿ ਰਹੇ ਆ, ਵੇਖੋ ਕੋਈ ਡਿੱਕਾ ਨਾ ਲੱਗ ਜਾਵੇ।
ਇਧਰ ਬਾਪੂ ਜੀ ਫੌਜੀ ਨੇ,
ਬਾਪੂ ਖੇਡ ਮੈਦਾਨ ਦੇ ਵਿੱਚ ਸਮੇਂ ਭਾਦੜੇ ਵਾਲਾ ਸੋਨੀ,
ਇੱਕ ਮਿੰਟ ਜੀ, ਫੌਜੀ ਦੇ ਲਈ ਦੋ ਸੌ ਰੁਪਏ ਬਾਪੂ ਜੀ ਨੇ ਪੌਦਾ ਕੀਤਾ ਹੈ, ਆਪਣੇ ਆਪ ਪੌਦੇ ਕਰ ਲਓ। ਮੈਂ ਵੀ ਮੇਵੇ ਪੈਂਦੀ ਕਬਰ ਦੇ ਕਰੀ ਆ
ਸੋਨੀ ਭਾਦੜੇ ਵਾਲਾ ਕਹਿੰਦੇ ਨੰਗਲ ਗਾਂਧੀ ਪਿੰਡ ਦੇ ਵਿੱਚ ਨਾਨਕੇ ਮਾਮੇ ਵੀ ਆਇਆ ਹੈ। ਇਹ ਜੀਤਾ ਹੈ, ਇਹ ਹਾਕਮ ਵਾਲੀਆਂ ਜੱਗੂ ਨਾਲ ਵੀ ਖੇਡਦਾ ਰਿਹਾ ਹੈ। ਉਹ ਜੀਤੇ ਦਾ ਕੰਮ ਕਰੇ, ਪਰ ਅੱਜ ਸੋਨੀ ਨਹੀਂ।
ਬੇਰਾ ਫਿਰਦਾ ਅੱਜ ਸੋਨੀ ਵੇਰਾ ਫਿਰਦਾ, ਅੱਜ ਸੋਨੀ ਵੇਰਾ ਫਿਰਦਾ। ਜਿਹੜੇ ਜਿਹੜੇ ਕਹਿੰਦਾ ਸੋਨੀ ਨੂੰ ਸਿਰਾ ਲਾਉਣਾ, ਇੱਕ ਵਾਰੀ ਠੋਕ ਕੇ ਤਾੜੀਆਂ ਮਾਰ ਦਿਓ ਸੋਨੀ ਨੂੰ।
ਜੱਗੂ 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 ਜੱਗੂ, Rambo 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 Rambo. ਓਏ ਵਾਹ ਓਏ ਜੱਗੂਆ, ਓਏ ਵਾਹ ਓਏ ਗੱਭਰੂਆ, ਐ ਮੁੰਡੇ ਨੇ ਟਿਕਾਣੇ ਲਾ ਦਿੱਤੀ ਹੈ।
ਉਧਰ ਗੱਗੀ ਤੇ ਛੱਜੂ ਵੱਲੋਂ, ਉਧਰ ਗੱਗੀ ਤੇ ਛੱਜੂ ਭਰਾ ਦੇ ਵੱਲੋਂ ਮੈਂਗੋ ਦਾ ਹਰ ਇੱਕ ਜੱਫਾ ਗਿਆਰਾਂ ਸੌ ਦਾ ਹੋ, ਹਰ ਇੱਕ ਜੱਫਾ ਗਿਆਰਾਂ ਸੌ ਦਾ ਹੋ।
ਗਿਆਰਾਂ ਸੌ ਦਾ ਜੱਫਾ ਹੋਊ। ਜੱਗੂ ਨੇ ਗੱਲ ਟਿਕਾਣੇ ਲਾ ਦਿੱਤੀ ਹੈ। ਲਾ ਦੇ ਤੀਰ ਟਿਕਾਣੇ ਜੋ ਸਮੇਂ ਤੋਂ ਮਿੱਥੇ ਹੈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦਬਦਾ ਕਿੱਥੇ ਹੈ, ਦਬਦਾ ਕਿੱਥੇ ਹੈ? ਆਰ ਦੇ ਟਗਲਾ ਟਿਕਾਣੇ ਲਾਉਂਦਾ ਮੇਰੇ ਪੰਜਾਬੀ ਨੂੰ। ਇਲਾਕਾ ਲਾਭ ਹੀਰੇ ਦਾ ਔਰ ਇਲਾਕਾ ਕਹਿੰਦੇ ਸਿੱਧੂ ਮੂਸੇ ਦਾ ਮੇਰੇ ਪੰਜਾਬੀ ਨੂੰ। ਇਲਾਕਾ ਕਹਿੰਦੇ ਕੋਰ ਵਾਲੇ ਮਾਨ ਦਾ। ਆਓ ਸਾਹਮਣੇ ਕਬੱਡੀਆਂ ਪੈ ਰਹੀ ਹੈ। ਇਲਾਕਾ ਕਹਿੰਦੇ ਬਲਾਸਟਰ ਚੋਰੀ ਵਾਲੇ ਬੀਤ ਦਾ ਮੇਰੇ ਮਿੱਤਰੋ, ਉਹਨਾਂ ਪਿੰਡਾਂ ਦੇ ਵਿੱਚ ਕਬੱਡੀ ਹੋ ਰਹੀ ਹੈ। ਹਰਿਆਣਾ ਬਾਰਡਰ ਨੇ ਉੱਥੇ ਵਸਿਆ ਹੋਇਆ ਪਿੰਡ, ਪਰ ਉਹ ਬੜੇ ਪਾਸੇ ਬੱਲੇ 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 ਕਬੱਡੀ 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 ਕਬੱਡੀ। ਆਓ ਸਿਰਾ ਓਏ ਗੱਭਰੂਆ।
ਉਧਰ ਸਾਡੇ ਲੈ ਇੱਕ ਮਿੰਟ ਸਰਬਜੀਤ, ਉਧਰ ਬੀਤ ਪਲਾਸਟਿਕ ਜੋੜੀ ਵਾਲਾ ਕਹਿੰਦਾ ਜਿੰਨੇ ਜੱਫੇ ਰੈਂਬੋ ਲਾਓ ਗਿਆਰਾਂ ਗਿਆਰਾਂ ਸੌ ਦੇਣਾ ਹੈ। ਬਹੁਤ ਬਹੁਤ ਧੰਨਵਾਦ ਹੈ ਭਰਾ ਹੈ ਸਾਡਾ। ਮੈਂਗੋ ਦੇ ਜੱਫੇ ਦਾ ਇਕੱਤੀ ਸੌ ਸਾਡੇ ਬੀਤ ਪਲਾਸਟਿਕ ਜੋੜੀ ਵਾਲੇ ਵੱਲੋਂ। ਰਾਜੀ ਸਾਊਂਡ, ਰਾਜੀ ਸਾਊਂਡ ਵਾਲਾ ਵੀ ਕਹਿੰਦਾ ਆਪਾਂ ਮੈਂਗੋ ਦਾ ਫੁੱਲ ਮਾਨਤਾਨ ਕਰਨਾ ਹੈ।
ਇਧਰ ਕਹਿੰਦੇ ਕਬੱਡੀ ਗੱਭਰੂ ਦੀ ਪੈ ਰਹੀ ਹੈ ਮੇਰੇ ਮਿੱਤਰੋ।
ਕਬੱਡੀ ਕਬੱਡੀ ਕਬੱਡੀ,
ਏ ਇੱਥੇ ਰੱਖ ਚਾਰ ਪੰਜ ਖੋਖੇ ਹੋਰ ਤੇ
ਨਾਲੇ ਪੱਗਾਂ ਵਾਲਾ ਮਾਂ ਚੱਲ ਭਾਈ ਭਾਈ ਇਹ ਢੇਰੀਆਂ ਕੋਲੇ ਖੜਾ, ਪਿੱਛੇ ਨੂੰ ਆਇਓ ਯਾਰ।
ਜਿਹੜੇ ਜਿਹੜੇ ਕਹਿੰਦੇ ਵੀ ਆਹ ਮੁੰਡਾ ਜੀਤਾ ਵੀ ਸਿਰਾ ਲਾਈ ਕਰਾਉਣਾ, ਉਹ ਤਾੜੀਆਂ ਜੀਤੇ ਲਈ ਗੱਡ ਕੇ ਮਾਰ ਦੇ,
ਇਧਰ ਮੈਂਗੋ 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 ਤੇ ਗੱਗੀ ਪੈਂਦੇ ਆ ਪੜਾਕੇ, ਖੇਡਦੇ ਆ ਕਾਕੇ, ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾਂ ਪੁੱਛਣਾ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ।
ਮਾਰ ਕੇ ਚਪੇੜਾ ਪੁੱਛਦਾ ਇੱਥੇ। ਨਾ ਓਏ ਗੱਭਰੂਆ, ਨਾ ਓਏ ਗੱਭਰੂਆ, ਨੰਨੋ ਰੀਸਾ, ਨਾ ਓਏ ਗੱਭਰੂਆ। ਗੱਗੀ ਬੇਰਾ ਫਿਰਦਾ ਮੇਰੇ ਮਿੱਤਰੋ, ਗੱਗੀ ਸਿਰੇ ਦੀਆਂ ਰੇਡਾਂ ਪਾ ਰਿਹਾ, ਸਿਰੇ ਦੀਆਂ ਰੇਡਾਂ ਪਾ ਰਿਹਾ। ਸੋਨੀ ਹਲਕੇ ਹਲਕੇ ਹਾਸੇ ਹੱਸਦਾ ਵੀ ਮੁੰਡਾ ਨਵੀਂ ਉਮਰ ਦਾ, ਕੋਈ ਗੱਲ ਨਹੀਂ, ਇਹ ਪਿਆਰ ਹੈ, ਸਤਿਕਾਰ ਹੈ, ਕੋਈ ਗੱਲ ਨਹੀਂ, ਗਰਾਊਂਡਾਂ ਦੇ ਵਿੱਚ ਹੁੰਦਾ ਰਹਿੰਦਾ ਮੇਰੇ ਪੰਜਾਬੀ ਦੇ। ਆਓ ਸਾਹਮਣੇ ਪਈ ਕਬੱਡੀ ਦੇ ਉੱਪਰ ਕੌਣ ਬੱਲੇ ਬੱਲੇ ਕਰਵਾਊ। ਇਹ ਚੈਨ ਟੁੱਟੀ ਦਾ ਜੀ, ਹਾਂ ਚੈਨ ਟੁੱਟੀ ਦਾ। ਦੂਸਰੇ ਪਾਸੇ ਨੰਬਰ ਜਿਹੜਾ ਉਹ ਟੈਕਨੀਕਲ ਤੌਰ ਤੇ ਬੂਟਾ ਭੇਖੀ।
ਵਾਲੇ ਨੇ ਨੰਬਰ ਦਿੱਤਾ ਹੈ ਹਾਕਮ ਵਾਲੇ ਦੀ ਟੀਮ ਨੂੰ।